ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਨਾਨਕ ਸ਼ਾਹੀ ਕੈਲੰਡਰ ਬਾਰੇ ਕਿ ਕਿਸ ਤਰ੍ਹਾਂ ਇਸ ਕੈਲੰਡਰ ਨਾਲ ਛੇੜਖਾਨੀ ਹੋਈ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਆ, ਉਸ ਤੇ ਹਰੇਕ ਵਾਰੀ ਰੌਲਾ ਪੈਂਦਾ, ਜੋ ਅਸਲ ਡੇਟ ਤੇ ਨਹੀਂ ਮਨਾਇਆ ਜਾਂਦਾ। ਉਦਾਹਰਨ ਵਜੋਂ ਹੁਣ ਜਿਵੇਂ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਪੁਰਬ ਸੀਗਾ, ਉਹ ਜੇ ਆਪਾਂ ਗੂਗਲ ਤੇ ਸਰਚ ਕਰੀਏ ਤਾਂ ਅਸਲ ਜੋ ਹੈ ਨਾ, ਜੋ ਸਾਨੂੰ ਇਤਿਹਾਸ 'ਚ ਵੀ ਲਿਖਿਆ ਮਿਲਦਾ, ਇਕੱਤੀ ਮਈ ਦਾ, ਤੇ ਲੋਕਾਂ ਨੇ ਮਨਾਇਆ, ਕਿਸੇ ਨੇ ਦਸ ਮਈ ਨੂੰ ਮਨਾਇਆ, ਕਿਸੇ ਅੱਠ ਨੂੰ। ਜਿੱਥੇ ਤੱਕ ਨਾਨਕ ਸ਼ਾਹੀ ਕੈਲੰਡਰ 'ਚ ਦਸ ਜੂਨ ਦਾ ਆਇਆ। ਤੇ ਇਹ ਚੀਜ਼ ਕਿਉਂ ਕੀਤੀ ਗਈ ਆ, ਉਹੀ ਆਪਾਂ ਇਹ ਵੀਡੀਓ 'ਚ ਦੇਖਾਂਗੇ। ਸੋ ਬਾਬਾ ਬੰਤਾ ਸਿੰਘ ਦੀ ਜ਼ੁਬਾਨੀ।
ਇੱਕ ਬੜਾ ਭੰਬਲ ਭੂਸਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਤੇ ਪਾਇਆ ਜਾਂਦਾ ਹੈ। ਦੋ ਹਜ਼ਾਰ ਤਿੰਨ ਤੋਂ ਸ਼ੁਰੂ ਹੋਇਆ। ਪਹਿਲਾਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦੋ ਹਜ਼ਾਰ ਤਿੰਨ ਤਾਈਂ ਕਦੇ ਵੀ ਕੋਈ ਤਿਉਹਾਰ ਦਿਹਾੜਾ ਮਨਾਉਣ ਲਈ ਸਾਡੇ ਵਿੱਚ ਝਗੜਾ ਨਹੀਂ ਸੀ ਖੜਾ ਹੋਇਆ। ਪੰਥ ਇਕਜੁੱਟ ਸੀ। ਭਾਰਤ ਦੀਆਂ ਏਜੰਸੀਆਂ ਨੇ ਵੇਖਿਆ ਵੀ ਸਿੱਖ ਇਕੱਠੇ ਹੀ ਨੇ, ਇਹਨਾਂ ਨੂੰ ਪਾੜੀਏ। ਉਹਨਾਂ ਇੱਕ ਕਾਮਰੇਡ ਪੁਰੇਵਾਲ ਚੁਣਿਆ, ਉਹਨੇ ਇੱਕ ਨਾਨਕ ਸ਼ਾਹੀ ਕੈਲੰਡਰ ਲਾਗੂ ਕੀਤਾ। ਪਤਾ ਨਹੀਂ ਬਿਨਾਂ ਕਿਸੇ ਵਿਚਾਰ ਤੋਂ ਸ਼੍ਰੋਮਣੀ ਕਮੇਟੀ ਨੇ ਦੋ ਹਜ਼ਾਰ ਤਿੰਨ ਵਿੱਚ ਉਹ ਕੈਲੰਡਰ ਲਾਗੂ ਕਰ ਦਿੱਤਾ। ਇਹ ਸੋਚਿਆ ਹੀ ਨਾ ਵੀ ਇਹ ਕੋਈ ਨਾਨਕ ਸ਼ਾਹੀ ਸੰਮਤ ਦੇ ਅਕੋਰਡਿੰਗ ਕੈਲੰਡਰ ਨਹੀਂ ਹੈ, ਜਿਹੜਾ ਸੰਮਤ ਗੁਰੂ ਨਾਨਕ ਸਾਹਿਬ ਤੋਂ ਅਸੀਂ ਮੰਨਦੇ ਆ ਰਹੇ ਹਾਂ। ਉਹਦੇ ਵਿੱਚ ਵੱਡੀ ਗਲਤੀ ਇਹ ਕੀਤੀ ਗਈ, ਸੰਗਰਾਂਦਾਂ ਨੂੰ ਫਿਕਸ ਕਰ ਦਿੱਤਾ ਗਿਆ। ਕਿੱਡੀ ਹਾਸੋਹੀਣੀ ਗੱਲ ਹੈ, ਸੰਗਰਾਂਦ ਕਿਵੇਂ ਫਿਕਸ ਹੋ ਸਕਦੀ ਹੈ? ਸੰਗਰਾਂਦ ਦਾ ਅਰਥ ਵੀ ਪਤਾ। ਹੁਣ ਸੂਰਜ ਦੀ ਚਾਲ ਨੂੰ ਕੈਲੰਡਰ ਬਣਾਉਣ ਵਾਲਾ ਕਿੱਦਾਂ ਫਿਕਸ ਕਰ ਦੇਵੇਗਾ? ਦੂਜੀ ਗਲਤੀ ਇਹ ਕੀਤੀ ਗਈ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਪੰਜ ਜਨਵਰੀ ਨੂੰ ਫਿਕਸ ਕਰ ਦਈਏ ਤੇ ਬਾਕੀ ਜਿੰਨੇ ਵੀ ਗੁਰਾਂ ਦੇ ਪ੍ਰਕਾਸ਼ ਤੇ ਜੋਤੀ ਜੋਤ ਨੇ, ਉਹ ਵੀ ਸੁਦੀ ਵਧੀ ਚੋਂ ਕੱਢ ਕੇ ਈਸਵੀ ਅਨੁਸਾਰ, ਅੰਗਰੇਜ਼ੀ ਕੈਲੰਡਰ ਅਨੁਸਾਰ ਫਿਕਸ ਕਰ ਦਈਏ। ਤੁਹਾਨੂੰ ਪਤਾ ਹੀ ਨਾ ਲੱਗਿਆ, ਇੱਕੇ ਕੈਲੰਡਰ ਨੂੰ ਲਾਗੂ ਕਰਕੇ ਤੁਹਾਡੇ ਸਾਰੇ ਹੀ ਧਾਰਮਿਕ ਤੇ ਇਤਿਹਾਸਕ ਗ੍ਰੰਥ ਖਤਮ ਕਰਨ ਦੀ ਸਾਜ਼ਿਸ਼ ਰਚੀ ਗਈ।
ਵੀਡੀਓ ਤਾਂ ਤੁਹਾਨੇ ਫਿਰ ਪੂਰੀ ਦੇਖ ਹੀ ਲੈਤੀ ਹੋਊਗੀ ਤੇ ਬਾਬਾ ਬੰਤਾ ਸਿੰਘ ਦੀ ਇਸ ਵਿਚਾਰਧਾਰਾ ਬਾਰੇ ਤੁਹਾਡਾ ਕੀ ਖਿਆਲ ਹੈ, ਕਮੈਂਟ ਬਾਕਸ 'ਚ ਜ਼ਰੂਰ ਦੱਸਿਓ, ਕਿਉਂਕਿ ਸਾਡੀ ਕੌਮ ਨੂੰ ਇੱਕ ਤੋੜਨ ਦਾ ਜਾਂ ਸਾਡੀ ਏਕਤਾ ਨੂੰ ਤੋੜਨ ਦਾ ਇੱਕ ਹੀਲਾ ਹੀ ਹੈ ਇਹ। ਸੋ ਇਹਨਾਂ ਚੀਜ਼ਾਂ ਨੂੰ ਅਸੀਂ ਮਹਾਰਾਜ ਦੀ ਕਿਰਪਾ ਨਾਲ ਇਹਨਾਂ ਚੀਜ਼ਾਂ ਨੂੰ ਬੰਦ ਕਰਨਾ, ਜੋ ਸਾਡੀ ਕੌਮ 'ਚ ਹੋ ਰਿਹਾ ਗਲਤ ਚੀਜ਼ਾਂ। ਸੋ ਇਸ ਲਈ ਮੈਂ ਕਹਿਣਾ, ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਹਰ ਤੱਕ ਪਹੁੰਚੇ, ਐਸ ਜੀ ਪੀ ਸੀ ਤੱਕ ਪਹੁੰਚੇ, ਤਾਂ ਕਿ ਇਸ ਚੀਜ਼ ਨੂੰ ਖਤਮ ਕੀਤਾ ਜਾਏ। ਬਹੁਤ ਇਹੋ ਜਿਹੇ ਵਿਵਾਦ ਨੇ ਛੋਟੇ ਵੱਡੇ ਜੋ ਸਾਡੀ ਕੌਮ 'ਚ ਇਸ ਤਰ੍ਹਾਂ ਹੀ ਚੱਲਦੇ ਰਹਿੰਦੇ ਨੇ, ਇਹਨਾਂ ਦੇ ਖਿਲਾਫ ਕੋਈ ਨਹੀਂ ਬੋਲਦਾ। ਸੋ ਸਾਡੀ ਕੋਸ਼ਿਸ਼ ਇਹੀ ਹੁੰਦੀ ਆ ਕਿ ਆਪਦੀ ਕੌਮ ਵਿੱਚ ਪਹਿਲਾਂ ਆਪਾਂ ਬਾਹਰੇ ਸਫਾਈ ਕਰਨ ਤੋਂ ਪਹਿਲਾਂ ਪਹਿਲਾਂ ਅੰਦਰ ਦੀ ਸਫਾਈ ਕਰੋ। ਸੋ ਆਗਿਆ ਚਾਹੁੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਹਾਂ ਨਵੀਂ ਵੀਡੀਓ 'ਚ, ਧੰਨਵਾਦ।